ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਜਨਮ ਗੁਰਸਿੱਖ ਪਰਿਵਾਰ 'ਚ ਗਿਆਨੀ ਭਗਵਾਨ ਸਿੰਘ ਦੇ ਗ੍ਰਹਿ ਤੇ ਮਾਤਾ ਗੰਗ ਕੌਰ ਜੀ ਦੀ ਕੁੱਖੋਂ ਪਿੰਡ ਇੱਚੋਗਿੱਲ ਲਾਹੌਰ ਵਿਖੇ ਹੋਇਆ। ਇਹਨਾਂ ਦਾ ਪਿਛੋਕੜ ਸੁਰ ਸਿੰਘ ਨਗਰ ਹੈ। ਆਪ ਜੀ ਦੇ ਦਾਦਾ ਜੀ ਬਾਬਾ ਹਰਦਾਸ ਸਿੰਘ ਜੀ ਸੁਰ ਸਿੰਘ ਨਗਰ ਦੇ ਨਿਵਾਸੀ ਸਨ ਤੇ ਸ਼ਾਸਤਰ ਬਣਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਪਾਸ ਹਾਜ਼ਰ ਕਰਦੇ ਸਨ। ਨਾਗਣੀ ਬਰਛਾ ਇਹਨਾਂ ਤਿਆਰ ਕੀਤਾ ਤੇ ਦਾਦਾ ਜੀ ਬੰਦਾ ਸਿੰਘ ਬਹਾਦਰ ਵੱਲੋਂ ਲੜਦਿਆਂ ਸ਼ਹੀਦ ਹੋਏ ਤੇ ਪਿਤਾ ਭਗਵਾਨ ਸਿੰਘ ਜੀ ਨੇ ਨਾਦਰ ਦੀ ਫੌਜ ਨਾਲ ਲੋਹਾ ਲੈਂਦਿਆਂ ਸ਼ਹੀਦੀ ਪਾਈ। ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਏ ਨੇ ਪਹਿਲੀ ਵਾਰ ਨਾਦਰ ਦੀ ਫੌਜ ਦੇ ਨਾਲ ਜੰਗ ਕੀਤੀ ਅਤੇ ਪੰਥ ਵਿੱਚ ਅਹਿਮ ਯੋਧੇ ਵਜੋਂ ਜੂਝਦੇ ਰਹੇ। ਆਪ ਰਾਮਗੜ੍ਹੀਆ ਮਿਸਲ ਦੇ ਮੁਖੀ ਸਨ ਤੇ ਦਿੱਲੀ ਫਤਿਹ ਕੀਤੀ, ਘੱਲੂਘਾਰੇ ਵਿੱਚ ਸ਼ਾਮਲ ਸਨ। ਰਾਮਗੜ੍ਹ ਕਿਲੇ ਦੀ ਜ਼ਿੰਮੇਵਾਰੀ ਮਿਲਣ ਤੇ ਜੱਸਾ ਸਿੰਘ ਰਾਮਗੜ੍ਹੀਏ ਵੱਲੋਂ ਮਸ਼ਹੂਰ ਹੋਏ। ਹਰਮੰਦਰ ਸਾਹਿਬ ਨੇੜੇ ਰਾਮਗੜ੍ਹੀਆ ਬੁੰਗਾ ਬਣਾਇਆ ਤੇ ਸ੍ਰੀ ਹਰਗੋਬਿੰਦਪੁਰ ਸ਼ਹਿਰ ਵਿਖੇ ਰਾਜਧਾਨੀ ਕਾਇਮ ਕੀਤੀ। ਗੁਰਬਾਣੀ ਦੇ ਬਹੁਤ ਪ੍ਰੇਮੀ ਤੇ ਗੁਰੂ ਗ੍ਰੰਥ ਸਾਹਿਬ ਤੇ ਅਥਾਹ ਭਰੋਸਾ ਰੱਖਦੇ ਸਨ। ਹਮਰਾ ਠਾਕਰ ਸਭ ਤੇ ਉੱਚਾ।